ਅੱਜ ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬੈਂਸ ਜੀ ਨੇ ਬਾਖੂਬੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮੀਨੈਂਸ ਇਸ ਇਲਾਕੇ ਨੂੰ ਦਿੱਤਾ, ਔਰ ਜਿੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਵਧੀਆ ਇਕਵਿਪਮੈਂਟ, ਵਧੀਆ ਬਿਲਡਿੰਗਸ ਆ ਰਹੀਆਂ ਨੇ, ਉੱਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੇਂਸ ਦਾ ਪ੍ਰਬੰਧ ਕੀਤਾ ਜਾਵੇ, ਅੱਜ ਉਹ ਜਿਹੜੀ ਬੱਸ ਆ ਪਹਿਲੀ, ਉਹਨੂੰ ਅੱਜ ਅਸੀਂ ਰਵਾਨਾ ਕੀਤਾ। ਉਹ ਬੱਚਿਆਂ ਨੂੰ ਲੈ ਕੇ ਵੱਖ-ਵੱਖ ਪਿੰਡਾਂ 'ਚੋਂ ਆਊਗੀ, ਬੱਚੇ ਆਪਣੀ ਇੱਥੇ ਪੜ੍ਹਾਈ ਕਰਨਗੇ ਔਰ ਉਸ ਤੋਂ ਬਾਅਦ ਉਹ ਬੱਸ ਜਿਹੜੀ ਆ ਉਹਨਾਂ ਨੂੰ ਛੱਡਣ ਜਾਊਗੀ। ਸੋ ਮੈਂ ਸਮਝਦਾ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ, ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ, ਉਹਨਾਂ ਵਾਸਤੇ ਕਨਵੇਂਸ ਦੀ ਪ੍ਰੋਬਲਮ ਸੀ। ਔਰ ਮੈਨੂੰ ਅੱਜ ਇਹ ਵੀ ਖੁਸ਼ੀ ਆ ਕਿ ਅਕਾਲ ਪੁਰਖ ਨੇ ਦਾਸ ਦੇ ਮੂੰਹੋਂ ਕੱਢੀ ਗੱਲ ਪੂਰੀ ਹੋਈ। ਮੈਂ ਚੋਣਾਂ ਦੇ ਵਿੱਚ ਜਿਸ ਵਕਤ ਲੋਕ ਸਭਾ ਦੀਆਂ ਸੀਗੀਆਂ ਤੇ ਮੈਂ ਮੁਸਤਫਾ ਜੱਟਾ ਗਿਆ, ਉੱਥੇ ਗੁਰਨਾਮ ਸਿੰਘ ਹੋਣੀ ਇੱਥੇ ਨੇ, ਚੈਨ ਮਸੀਹ ਹੋਣੀ ਨੇ, ਰਾਤ ਹੋਣੀ ਨੇ। ਉੱਥੇ ਇੱਕ ਬੱਚੀ ਆ ਸੁਨੇਹਾ, ਸੈਮਲ ਦੀ ਬੇਟੀ ਆ, ਆਪਣੇ ਨਾਨਕੇ ਘਰ ਉਹ ਰਹਿ ਰਹੀ ਆ ਔਰ ਉਹ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ, ਇੰਨੀ ਵਧੀਆ ਸੀ। ਉਹ ਕਹਿਣ ਲੱਗੀ ਵੀ ਸਾਨੂੰ ਕਨਵੇਂਸ ਦੀ ਪ੍ਰੋਬਲਮ ਹੈ, ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੀ ਆ, ਪਰ ਉਹਨੇ ਮੈਨੂੰ ਦੱਸਿਆ ਵੀ ਨਹੀਂ, ਮੈਂ ਸਕੂਲ ਆਫ ਐਮੀਨੈਂਸ ਦੀ ਸਟੂਡੈਂਟ ਆ, ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵੇਂਸ ਕਰਕੇ ਮੁਸ਼ਕਲ ਹੋ ਰਹੀ ਆ। ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਮਾਤਮਾ ਨੇ ਉਹ ਪੂਰੀ ਕੀਤੀ ਆ। ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ। ਪਹਿਲੀ ਬੱਸ ਅਸੀਂ ਅੱਜ ਰਵਾਨਾ ਕੀਤੀ ਆ ਅਨਿਲ ਭੱਲਾ ਜੀ, ਜਿਹੜੀ ਦੂਸਰੀ ਬੱਸ ਆ ਔਰ ਤੀਸਰੀ ਬੱਸ ਉਹ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਔਰ ਜਿਹੜਾ ਇੱਕ ਸੁਪਨਾ ਅਰਵਿੰਦ ਕੇਜਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰੀਨ ਹੋਣ, ਅੱਜ ਉਹ ਤੁਹਾਨੂੰ ਨਜ਼ਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡਾ, ਸਰਦਾਰ ਲਖਵਿੰਦਰ ਸਿੰਘ ਜੀ ਡਿਪਟੀ DO secondary ਆਏ ਨੇ, ਤੁਹਾਡੇ ਸਾਰੇ ਸਟਾਫ ਦਾ, ਸਾਡੀ ਪਾਰਟੀ ਦੇ ਸਾਰੇ ਹੀ ਅਹਿਮ ਰੁਕਨ ਅੱਜ ਇੱਥੇ ਆਏ ਨੇ, ਮੈਂ ਇਹਨਾਂ ਨੂੰ ਮੁਬਾਰਕ ਵੀ ਦਿੰਦਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਕੜੀ ਮਿਹਨਤ ਦੇ ਨਾਲ ਇਸ ਬੱਚਿਆਂ ਨੂੰ ਪੜ੍ਹਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ। ਸੋ ਪਰਮੇਸ਼ਵਰ ਆਪਣੀ ਕਿਰਪਾ ਬਣਾਏ ਰੱਖੇ ਔਰ ਅਸੀਂ ਜਿਹੜਾ ਅਹਿਦ ਲਿਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਤੇ ਸਿਹਤ ਸੇਵਾਵਾਂ ਵਧੀਆ ਦੇਵਾਂਗੇ, ਅੱਜ ਉਹ ਪਰਮਾਤਮਾ ਸਾਡੀ ਬਾਂਹ ਫੜ ਰਿਹਾ, ਉਹਨੂੰ ਪੂਰੀ ਕਰ ਰਿਹਾ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖ ਆ, ਅੱਗੇ ਜਾ ਕੇ ਇਹ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਤੇ ਜਿਹੜਾ ਨਿਗਾਰ ਆ ਰਿਹਾ, ਉਹਨੂੰ ਠੱਲ ਪਾਉਣ ਦੇ ਵਿੱਚ ਬਹੁਤ ਸਹਾਈ ਹੋਣ। ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ, ਤੁਹਾਡੇ ਰਾਹੀਂ ਤੁਹਾਡੇ ਸਟਾਫ ਦਾ, DO office ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰ।
ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ। ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾਂ ਦੇ ਨਾਲ ਇਹ ਜਿਹੜਾ ਕੰਮ ਹੈ ਸਿਰੇ ਚੜਿਆ। ਬਾਕੀ ਇਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਹੈ। ਬੱਸਾਂ ਅਰੇਂਜ ਕਰਨਾ ਔਰ ਰੂਟ ਪਲਾਨ ਕਰਨਾ, ਲਿਸਟਾਂ ਬਣਾਉਣੀਆਂ, ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਉਂਦੀਆਂ ਨੇ, ਬੱਚੇ ਆਉਂਦੇ ਨੇ। ਮੇਰੀ ਇਹੀ ਪ੍ਰਾਇਓਰਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਜਾਣ। ਸਰਕਾਰ ਅੱਗੇ ਇਹੀ ਬੇਨਤੀ ਹੈ ਸਰ ਦੇ ਥਰੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜਿਹੜੀ ਨੁਹਾਰ ਬਦਲਣੀ ਹੈ, ਇਹ ਤੁਹਾਡੇ ਬਿਨਾਂ ਪੋਸੀਬਲ ਨਹੀਂ ਹੈਗਾ ਸਰ। ਤੋਂ ਬੱਚਿਆਂ ਨੂੰ ਜਿਹੜੀ ਮਿਆਰੀ ਸਿੱਖਿਆ ਦੇਣੀ ਹੈ, ਉਹ ਡੈਫੀਨੇਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ, ਮੈਂ ਕਹਾਂਗਾ ਕਿ they all are capable enough to impart well qualified staff ਹੈ ਇੱਥੇ। ਔਰ ਮੈਂ ਸਮਝਦਾ ਕਿ ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਹੈ, ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜ੍ਹਾਵਾਂਗਾ। ਮੈਂ 30-35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24-25 ਸਾਲ ਮੈਂ ਬਤੌਰ ਲੈਕਚਰਰ ਇਨ ਇੰਗਲਿਸ਼ ਦੀਨਾਨਗਰ ਵੀ ਰਿਹਾ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਾ ਨਿਭਾਈ ਆ। ਹੁਣ ਸਰਕਾਰ ਨੇ ਮੈਨੂੰ ਇੱਥੇ ਲਾਇਆ, ਜਿੱਥੇ ਜਿੱਥੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟਲੀ ਪੂਰੀ ਕੀਤੀ ਹੈ। ਹੁਣ ਵੀ ਅਗਾਂਹ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਰ ਹੋਰਾਂ ਦੇ ਆਸ਼ੀਰਵਾਦ ਦੇ ਨਾਲ, ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ।
ਫਿਲਹਾਲ ਕਿਹੜੇ ਕਿਹੜੇ ਰੂਟ ਲੋਕੇਟ ਕੀਤੇ ਗਏ ਜਿਹੜੇ?
ਸਰ, ਅਸੀਂ ਅਜੇ ਦੁਰੰਗਲਾ ਔਰ ਕੁਝ ਕੁ ਬੱਚੇ ਸਾਡੇ ਥੋੜੇ ਕੁ ਇੱਧਰ ਆ, ਇਸ ਸਾਈਡ ਤੇ ਜਿਹੜਾ ਮੈਂ ਮੁਸਤੌਰ ਜੱਟਾ ਜਿਹੜੀ ਸਾਈਡ ਨੂੰ ਪੈਂਦਾ। I am new to Gurdaspur. ਔਰ ਇਸ ਤੋਂ ਬਾਅਦ ਸਰ ਨੇ ਜਿਵੇਂ ਦੱਸਿਆ, ਕਾਹਨੂੰਵਾਨ ਸਾਈਡ ਤੇ, ਕਲਾਨੌਰ ਸਾਈਡ ਤੇ, ਕਲੀਚਪੁਰ ਸਾਈਡ ਤੋਂ ਬੱਚੇ ਬੜੇ ਆਉਂਦੇ ਆ, ਉੱਧਰ ਵੀ ਕਰਾਂਗੇ। ਬਾਕੀ ਅਸੀਂ ਸਲਾਹ ਕਰਾਂਗੇ, ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸੈੱਟ ਹੁੰਦੇ ਆ, ਉਸ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟੀਜ਼ਮੈਂਟ ਦਿਆਂਗੇ। ਪਹਿਲੀ ਵਾਰ ਐਡਵਰਟੀਜ਼ਮੈਂਟ ਦਿੱਤੀ ਸੀਗੀ, ਤੋਂ ਹੁਣ ਫਿਰ ਦਿਆਂਗੇ ਇੱਕ ਵਾਰੀ ਔਰ definitely we'll do our best ਕਿ ਅਸੀਂ ਸਾਰਾ ਕੰਮ ਅੱਛੇ ਤਰੀਕੇ ਨਾਲ ਕਰ ਸਕੀਏ। ਬਾਕੀ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੇ ਸਾਰਿਆਂ ਦੀ।
ਸਰ, ਇਹ ਨਾ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬਹਿਲ ਸਰ ਜਿਹੜੇ ਨੇ ਉਹ ਸਾਡੇ ਪਿੰਡ ਵਿੱਚ ਆਏ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਆਉਣ ਜਾਣ ਦੇ ਵਿੱਚ। ਤੇ ਫਿਰ ਮੈਂ ਮਤਲਬ ਕਿ ਆਪਣੇ ਤਾਊ ਜੀ ਨੂੰ ਕਿਹਾ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਸਰ ਨੂੰ ਕਿਹਾ ਸੀ ਵੀ ਸਰ, ਮੈਨੂੰ ਕਨਵੈਂਸ ਦੀ ਬਹੁਤ ਪ੍ਰੋਬਲਮ ਆ ਤੇ ਪਲੀਜ਼ ਸਰ, ਇਹਦਾ ਅਰੇਂਜਮੈਂਟ ਕੀਤਾ ਜਾਵੇ। ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕਿ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬੱਸ ਆ ਉਹ ਮੇਰੇ ਪਿੰਡ ਤੱਕ ਆਉਂਦੀ ਹੈ। Thank you.